नमस्कार, रिपोर्टर अजय महाजन, आप देख रहे हैं Chardikla Punjab News से अजय महाजन को। आज मैं आपको बबरी हॉस्पिटल लेकर आई हूँ, जहाँ पे हमारे डॉक्टर साहब एसएमओ अरविंद महाजन जी हैं। उनसे हम दिवाली के बारे में पूछते हैं कि दिवाली जो है किस तरह से मनानी चाहिए, क्या करना चाहिए, क्या नहीं करना चाहिए, किस तरह से मनाते हैं। चलते हैं। नमस्कार सर जी। सर जी, दिवाली जो है एक बहुत बड़ा त्योहार है, सभी पूरा वर्ल्ड मनाता है, किस तरह से मनाना चाहिए, क्या आजकल परहेज होना चाहिए ना मनाने के लिए?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਦੀਵਾਲੀ ਦੀ ਐਡਵਾਂਸ ਬਹੁਤ ਬਹੁਤ ਮੁਬਾਰਕਾਂ, ਸ਼ੁਭਕਾਮਨਾਏਂ। ਇਸ ਤਰ੍ਹਾਂ ਕਿ ਇੱਕ ਤੇ ਦੀਵਾਲੀ ਤਿਉਹਾਰ ਹੈ ਜਿਹੜਾ ਅਸੀਂ ਸਾਰੇ ਬੜੀ ਉਤਸ਼ਾਹ ਨਾਲ ਮਨਾਉਂਦੇ ਹਾਂ ਸਾਰੇ। ਇਸ ਦੀ ਇੱਕ ਬੜੀ ਦੇਰ ਤੋਂ ਕਰੀਬ ਸਾਨੂੰ ਵੇਟ ਵੇਟ ਹੁੰਦੀ ਹੈ। ਅਸੀਂ ਦੀਵਾਲੀ ਵਿੱਚ ਹਰ ਤਰ੍ਹਾਂ ਦੇ ਅਸੀਂ ਅਹ, ਪਰ ਇੱਕ ਫੰਕ ਕਰਦੇ ਹਾਂ, ਫੰਕਸ਼ਨ ਕਰਦੇ ਹਾਂ। ਇੱਕ ਦੀਵਾਲੀ ਵਿੱਚ ਅਸੀਂ ਅਹ, ਮੇਰੇ ਵੱਲੋਂ ਜਿਹੜੀ ਐਜ਼ ਅ ਡਾਕਟਰ ਮੈਂ ਤੁਹਾਨੂੰ ਇੱਕ ਐਡਵਾਈਸ ਦਿੰਦਾ ਕਿ ਤੁਸੀਂ ਜੇ ਦੀਵਾਲੀ ਨੂੰ ਇੱਕ ਜਿਸ ਤਰ੍ਹਾਂ ਮਰਜ਼ੀ ਅਹ, ਜਿਹੜੇ ਪਟਾਕੇ ਹੈ ਉਹ ਪਟਾਕਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨ, ਇਹਨੂੰ ਇੱਕ ਗ੍ਰੀਨ ਦੀਵਾਲੀ ਜਾਂ ਸਾਡੇ ਇੱਕ ਕੋਰਟ ਨੇ ਵੀ ਕਿਹਾ ਸੀ, ਸਾਡੇ ਹੁਣ ਸਾਰੀ ਇੱਕ ਐਡਮਿਨਿਸਟ੍ਰੇਸ਼ਨ ਕਹਿ ਰਹੀ ਕਿ ਦੀਵਾਲੀ 'ਚ ਪਟਾਕਿਆਂ ਦਾ ਪਰਹੇਜ਼ ਕਰੋ, ਦੀਵਾਲੀ ਨੂੰ ਗ੍ਰੀਨ ਦੀਵਾਲੀ ਮਨਾਓ। ਇੱਕ ਅਹ, ਜਿਸ ਤਰ੍ਹਾਂ ਕਦੇ ਸਾਡੀ ਜਦੋਂ ਦੀਵਾਲੀ ਤੋਂ ਬਾਅਦ ਵਿੱਚ ਸਾਡੇ ਕੋਲ ਅਕਸਰ ਸਾਡੇ ਕੋਲ ਜਿਹੜੇ ਪੇਸ਼ੈਂਟਸ ਹੈ, ਦਸ ਗੁਣਾ ਵੱਧ ਸਾਡੇ ਕੋਲ ਪੇਸ਼ੈਂਟ ਆ ਜਾਂਦੇ ਸਾਰੇ। ਇੱਕ ਪੋਲਿਊਸ਼ਨ ਕਰਕੇ ਇੱਕ ਸਾਹ ਦੇ ਰੋਗ ਆ, ਸਾਹ ਦੀ ਪ੍ਰੋਬਲਮ ਆਉਂਦੀ ਕਿਸੇ ਨੂੰ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆਉਂਦੀ ਹੈ, ਛੋਟੇ ਬੱਚੇ ਨੇ, ਇਹਨਾਂ ਸਾਰਿਆਂ ਨੂੰ ਜਿਹੜੀ ਪ੍ਰੋਬਲਮਸ ਆਉਂਦੀਆਂ ਨਾ, ਇੱਕ ਦੀਵਾਲੀ ਨੂੰ ਖੁਸ਼ੀਆਂ ਮਨਾਓ ਪਰ ਇੱਕ ਗ੍ਰੀਨ ਦੀਵਾਲੀ, ਪਟਾਕਿਆਂ ਤੋਂ ਥੋੜ੍ਹਾ ਪਰਹੇਜ਼ ਕਰਨ। ਇੱਕ ਦੂਸਰਾ ਕਿ ਜਿਹੜੀ ਮਿਠਾਈ ਜਿਹੜੀ ਆਪਣੀ ਜਿਹੜੀ ਮਿਠਾਈ ਲੈਂਦੇ ਆ ਲੋਕੀ, ਇੱਕ ਬੜੀ ਅਹ, ਸਾਡੇ ਇਹਨਾਂ ਦਿਨਾਂ ਵਿੱਚ ਇੱਕ ਇੱਕ ਬਹੁਤ ਹੈ ਕਿ ਇੱਕ ਦੂਜੇ ਨੂੰ ਮਿਠਾਈ ਦੇਣੀ ਹੈ, ਇੱਕ ਉਹਦੇ ਵਿੱਚ ਜਿਹੜੀ ਮਿਲਾਵਟ ਹੈ, ਇੱਕ ਮਿਲਾਵਟ ਤੋਂ ਬਹੁਤ ਵੱਡੀ ਸਾਡੀ ਪ੍ਰੋਬਲਮ ਆ ਰਹੀ ਹੈ ਕਿ ਹਰ ਸਾਲ ਸਾਨੂੰ ਇੱਕ ਮਿਲਾਵਟ ਕਰਕੇ ਬਿਮਾਰੀਆਂ, ਉਸ ਤੋਂ ਬਾਅਦ ਸਾਨੂੰ ਘੱਟੋ ਘੱਟ ਇਹ ਬ- ਇਹ ਮਿਲਾਵਟੀ ਬਿਮਾਰੀਆਂ ਨਾਲ ਬਹੁਤ ਜ਼ਿਆਦਾ ਲੋਕ ਸਾਡੇ ਆਉਂਦੇ ਨੇ ਸਾਰੇ। ਮੈਂ ਇਹੀ ਵਾਰ ਵਾਰ ਕਹਿਣਾ ਚਾਹੁੰਦਾ ਕਿ ਸਾਡੀ ਬਹੁਤ ਖੁਸ਼ੀਆਂ ਦੀਵਾਲੀ ਮਨਾਓ, ਅਸੀਂ ਬਹੁਤ ਸਾਰੇ ਮਨਾਉਂਦੇ ਹਾਂ, ਬਸ ਇੱਕ ਦ- ਪਟਾਕਿਆਂ ਦਾ, ਪੋਲਿਊਸ਼ਨ ਦਾ, ਇੱਕ ਮਿਲਾਵਟੀ ਦਾ, ਇਹਨਾਂ ਚੀਜ਼ਾਂ ਦਾ ਥੋੜ੍ਹਾ ਪਰਹੇਜ਼ ਕਰਨ। ਬਾਕੀ ਸਾਡੀ ਦ- ਅ, ਸਾਰੇ ਵੀ ਦੁਬਾਰਾ ਮੇਰੇ ਵੱਲੋਂ ਤੁਹਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਮੁਬਾਰਕ। ਅਸੀਂ ਬਿਲਕੁਲ ਖੁਸ਼ੀ ਨਾਲ, ਬੜੇ ਪਿਆਰ ਨਾਲ ਔਰ ਉਤਸ਼ਾਹ ਨਾਲ ਮਨਾਏ ਮਨਾਈਏ। ਇਹ ਸਾਰੀ ਮੇਰੀ ਤੁਹਾਡੀ ਸਾਰੇ ਵਿਸ਼ ਹੈ ਤੁਹਾਨੂੰ।
अरविंद महाजन जी का कहना है कि दिवाली जो है कि कम पटाखे चलाएं, मिठाई जो है साफ सुथरी खानी चाहिए, कम से कम खानी चाहिए कि ताकि पटाखे चलाने से जो धुआं होता है, खांसी होती है, बीमारी लगती है। काफी अच्छा सा उन्होंने दिवाली का मैटर दिया है। विशेष रिपोर्ट अजय महाजन।